ਅੱਜ ਦੇ ਪ੍ਰਦਰਸ਼ਨ ਬਾਰੇ ਦੱਸ ਦਿਓ, ਪ੍ਰਦਰਸ਼ਨ ਬਾਰੇ।
ਅੱਜ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਹੁਕਮ ਹੋਇਆ ਕਿ ਜੋ ਡੀਜ਼ਲ ਦੇ ਅਤੇ ਪੈਟਰੋਲ ਦੇ ਤੇ ਬਿਜਲੀ ਦੇ ਜਿਹੜੇ ਰੇਟ ਵਧਾਏ ਗਏ ਨੇ, ਉਹਦੇ ਬਾਬਤ ਸਾਰੇ ਪੰਜਾਬ ਦੇ ਡਿਸਟ੍ਰਿਕਟ ਵਾਈਜ਼ ਜਿਹੜੇ ਅਸੀਂ ਰੋਸ ਮਾਰਚ ਕਰਕੇ ਅਸੀਂ ਡੀਸੀ ਸਾਹਿਬਾਨ ਨੂੰ ਸਾਡੇ ਸਾਹ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਜੋ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਦੇ ਹੁਕਮਾਂ ਮੁਤਾਬਕ ਜ਼ਿਲ੍ਹਾ ਕਾਂਗਰਸ ਕਮੇਟੀ ਸਾਡੇ ਨਾਲ ਮੇਰੇ ਬਹੁਤ ਹੀ ਜੀ ਵੱਡੇ ਭਰਾ ਦੁੱਗਲ ਸਾਹਿਬ, ਜੋ ਸਾਡੇ ਸ਼ਹਿਰੀ ਦੇ ਪ੍ਰਧਾਨ ਨੇ, ਮੈਂ ਦਿਹਾਤੀ ਦਾ, ਅਸੀਂ ਸਾਰੇ ਰਲ ਕੇ ਇਕੱਠੇ ਹੋ ਕੇ ਅਸੀਂ ਸਾਹ ਦਰਬਾਰਾ ਸਿੰਘ ਜੀ ਵੀ ਸਾਡੇ ਹਲਕਾ ਇੰਚਾਰਜ ਖੜ੍ਹੇ, ਮਹਿਲਾ ਕਾਂਗਰਸ ਦੇ ਸਾਡੇ ਭੈਣ ਜੀ ਰੇਖਾ ਜੀ ਖੜ੍ਹੇ ਨੇ, OBC ਦੇ ਸਾਡੇ ਇੰਟਕ ਦੇ, BC ਦੇ ਅਤੇ SC cell ਦੇ, ਯੂਥ ਕਾਂਗਰਸ ਦੇ ਸਾਰੇ ਹੀ ਸਾਡੇ ਜਿਹੜੇ ਨੁਮਾਇੰਦੇ ਇੱਥੇ ਆਏ ਹੋਏ ਨੇ। ਅਸੀਂ ਪਾਰਟੀ ਦੇ ਹੁਕਮ ਮੁਤਾਬਕ ਅੱਜ ਇਹ ਮੈਮੋਰੰਡਮ ਦੇਣਾ ਹੈ ਤੇ ਪੰਜਾਬ ਸਰਕਾਰ ਨੂੰ ਇਹ ਦੱਸਣ ਵਾਸਤੇ ਆਏ ਕਿ ਜੋ ਤੁਸੀਂ ਨੇ ਚੋਣਾਂ ਵੇਲੇ ਝੂਠੇ ਵਾਅਦੇ ਕਰਕੇ ਆਪਣੀ ਸਰਕਾਰ ਬਣਾਈ ਸੀ, ਅੱਜ ਤੁਸੀਂ ਬਿਜਲੀ ਦੇ ਰੇਟ ਇੱਕ ਪਾਸੇ ਮਾਫੀ, ਇੱਕ ਪਾਸੇ ਜਿਹੜੀਆਂ ਯੂਨਿਟਾਂ ਨੂੰ ਇੰਨਾ ਵਧਾ ਕੇ ਉਹਨੂੰ ਇਨਡਾਇਰੈਕਟਲੀ ਲੋਕਾਂ ਤੋਂ ਇਕੱਠਾ ਕਰਿਆ ਜਾ ਰਿਹਾ। ਪੈਟਰੋਲ ਦੇ ਉੱਤੇ ਦੇਖੋ ਰੇਟ ਵਧਾਤੇ, ਡੀਜ਼ਲ ਤੇ, ਇਹ ਸਾਰੀ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ। ਕਾਂਗਰਸ ਪਾਰਟੀ ਇਹਦੀ ਨਿੰਦਾ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਕਿ ਇਹਨੂੰ ਵਾਪਸ।
ਕਾਂਗਰਸ ਕਮੇਟੀ ਦੇ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਅਤੇ ਦਿਹਾਤੀ, ਜੋ ਆਮ ਆਦਮੀ ਪਾਰਟੀ ਨੇ ਕੱਲ੍ਹ ਡੀਜ਼ਲ ਔਰ ਪੈਟਰੋਲ ਦੇ ਰੇਟਾਂ ਵਿੱਚ ਭਾਰੀ ਵਾਧਾ ਕੀਤਾ ਅਤੇ ਜੋ ਬਿਜਲੀ ਦੀ ਸਬਸਿਡੀ ਕਾਂਗਰਸ ਪਾਰਟੀ ਦੇ ਸਰਕਾਰ ਸਮੇਂ ਹਰ ਵਰਗ ਨੂੰ ਦਿੱਤੀ ਸੀ, ਉਹ ਵਾਪਸ ਲੈ ਲਈ। ਇਹ ਜਿਹੜਾ ਲੋਕ ਵਿਰੋਧੀ ਫੈਸਲਾ ਹੈ, ਕਾਂਗਰਸ ਪਾਰਟੀ ਉਹਦੀ ਨਿਖੇਧੀ ਕਰਦੀ ਹੈ ਔਰ ਸਾਡੇ ਸਾਰੇ ਹੀ ਪੰਜਾਬੀ ਵੀਰਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹੈ ਵੀ ਜਿੰਨੀ ਦੇਰ ਤੁਸੀਂ ਇਹ ਫੈਸਲੇ ਵਾਪਸ ਨਹੀਂ ਲੈਂਦੇ, ਅੱਜ ਅਸੀਂ ਇੱਕ ਸਮੋਲਕ ਤੌਰ ਤੇ ਮੈਮੋਰੈਂਡਮ ਦੇਣ ਆਏ ਹਾਂ। ਅਸੀਂ ਫਿਰ ਇਹਨੂੰ ਬਲਾਕ ਤੇ, ਬੂਥ ਤੇ ਔਰ ਹਰ ਲੈਵਲ ਤੇ ਅਸੀਂ ਮੁਜ਼ਾਹਰੇ ਕਰਾਂਗੇ ਔਰ ਇਹ ਜਿਹੜੇ ਲੋਕ ਮਾਰੂ ਫੈਸਲੇ ਨੇ, ਜੋ ਇਹ ਝਾੜੂ ਦੀ ਬਦਲਾਅ ਵਾਲੀ ਸਰਕਾਰ ਨੇ ਚੋਣਾਂ 'ਚ ਵਾਅਦੇ ਕੀਤੇ ਸੀ, ਇਹ ਉਹਨਾਂ ਦੇ ਹਰ ਫੈਸਲਾ ਉਲਟ ਕਰਦੀ ਹੈ। ਸੋ ਮੇਰੀ ਤੁਹਾਡੇ ਰਾਹੀਂ ਇਹ ਉਹਨਾਂ ਨੂੰ ਇੱਕ ਚੇਤਾਵਨੀ ਹੈ ਔਰ ਬੇਨਤੀ ਹੈ ਵੀ ਇਹ ਜਿਹੜਾ ਲੋਕ ਵਿਰੋਧੀ ਫੈਸਲਾ ਹੈ, ਇਹਨੂੰ ਜਿੰਨੀ ਜਲਦੀ ਤੋਂ ਜਲਦੀ ਵਾਪਸ ਲੈਣ, ਨਹੀਂ ਤਾਂ ਫਿਰ ਕਾਂਗਰਸ ਪਾਰਟੀ ਇਹ ਜਿਹੜੇ ਹਮੇਸ਼ਾ ਹੀ ਲੋਕ ਵਿਰੋਧੀ ਫੈਸਲਿਆਂ ਦੇ ਖਿਲਾਫ ਲੋਕਾਂ ਦੇ ਹੱਕ ਵਿੱਚ ਨਿੱਤਰਦੀ ਆਈ ਹੈ ਔਰ ਅਸੀਂ ਹੁਣ ਨਿੱਤਰਾਂਗੇ।
ਅੱਜ ਦਾ ਇਹ ਜੋ ਧਰਨਾ ਹੈ, ਅਰਥੀ ਫੂਕ ਜਿਹੜਾ ਮੁਜ਼ਾਹਰਾ ਹੈ, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਅਤੇ ਦਿਹਾਤੀ ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਹੁਕਮਾਂ ਦੇ ਤਹਿਤ ਦਿੱਤਾ ਜਾ ਰਿਹਾ ਹੈ। ਜੋ ਕੱਲ ਭਗਵੰਤ ਮਾਨ ਸਰਕਾਰ ਨੇ ਲੋਕ ਵਿਰੋਧੀ ਜਨਰਲ ਵਰਗਾਂ ਦੇ ਸਾਰੇ ਵਰਗਾਂ ਦੇ ਉੱਪਰ ਵਾਧੂ ਬੋਝ ਪਾਇਆ ਹੈ। ਪੈਟਰੋਲ ਦੇ, ਡੀਜ਼ਲ ਦੇ ਰੇਟ ਵਧਾਤੇ ਔਰ ਜੋ ਬਿਜਲੀ ਦੀ ਜੋ ਸਬਸਿਡੀ ਦਿੱਤੀ ਸੀ ਉਹ ਵਾਪਸ ਲੈ ਲਈ, ਜੋ ਲੋਕਾਂ ਦੇ ਸਾਰਿਆਂ ਦੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਕਾਂਗਰਸ ਪਾਰਟੀ ਇਹ ਹਮੇਸ਼ਾ ਸਬਸਿਡੀਆਂ ਦਿੰਦੀ ਆਈ ਹੈ ਔਰ ਆਪ ਪਾਰਟੀ ਸਰਕਾਰ ਲੋਕਾਂ ਦੇ ਜੋ ਬਿਜਲੀ ਦੇ ਜੋ ਪਲਾਂਟ ਸੀ ਉਹਨੂੰ ਕਹਿੰਦੇ ਸੀ ਅਸੀਂ ਵਾਪਸ ਲਵਾਂਗੇ, ਵਾਪਸ ਲੈਣ ਤੇ ਰੇਟ ਘਟਾਵਾਂਗੇ, ਲੇਕਿਨ ਐਗਰੀਮੈਂਟ ਰੱਦ ਕਰਨ ਦੀ ਬਜਾਏ ਇਹਨਾਂ ਨੇ ਹੋਰ ਰੇਟ ਵਧਾਤੇ। ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਦੇ ਨਾਲ ਖੜੀ ਰਹੀ ਹੈ, ਲੋਕਾਂ ਦੇ ਨਾਲ ਖੜੇਗੀ। ਅਸੀਂ ਅੱਜ ਇਹ ਵਿਸ਼ਾਲ ਧਰਨਾ ਇੱਕ ਬਹੁਤ ਵੱਡਾ ਰੂਪ ਧਾਰਨ ਕਰ ਜੂਗਾ। ਲੋਕਾਂ ਦੇ ਅਸੀਂ ਗਲੀਆਂ ਮੁਹੱਲਿਆਂ ਜਾ ਕੇ ਇਸ ਦਾ ਵਿਰੋਧ ਕਰਾਂਗੇ ਔਰ ਇਹ ਲੋਕਾਂ ਦਾ ਅਸੀਂ ਹੱਕ ਵਾਪਸ ਲੈ ਕੇ ਦੇਵਾਂਗੇ। ਜੈ ਹਿੰਦ, ਜੈ।
ਜੋ ਆਮ ਆਦਮੀ ਸਰਕਾਰ ਵੱਲੋਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੇਗੀ, ਲੇਕਿਨ ਅੱਜ ਦਿਨ ਤੱਕ ਕੋਈ ਰਾਹਤ ਨਹੀਂ ਮਿਲੀ। ਕਿ ਪਹਿਲੇ ਪਿਛਲੇ ਕੁਝ ਦਿਨਾਂ 'ਚ ਇਹਨਾਂ ਨੇ ਰਜਿਸਟਰੀ ਦੇ ਕਲੈਕਟਰ ਰੇਟ ਵਧਾਏ, ਹੁਣ ਪੈਟਰੋਲ ਡੀਜ਼ਲ ਦੇ ਰੇਟ ਵਧਾਏ, ਬਿਜਲੀ ਦੇ ਬਿੱਲ ਜਿਹੜੇ ਸੀਗੇ, ਜੋ ਬਿਜਲੀ ਦੀ ਸਬਸਿਡੀ ਸੀ ਉਹ ਵਧਾਈ। ਅਸੀਂ ਪੂਰਨ ਤੌਰ 'ਤੇ ਕਾਂਗਰਸ ਪਾਰਟੀ ਵੱਲੋਂ ਇਸ ਦਾ ਵਿਰੋਧ ਕਰਦੇ ਹਾਂ ਔਰ ਆਮ ਆਦਮੀ ਸਰਕਾਰ ਨੂੰ ਕਹਿੰਦੇ ਹਾਂ ਕਿ ਇਹ ਵਧੇ ਰੇਟ ਵਾਪਸ ਲੈਣ, ਨਹੀਂ ਤਾਂ ਇਹ ਧਰਨੇ ਪੰਜਾਬ ਪੱਧਰ 'ਤੇ ਹੋਣਗੇ ਤੇ ਹਰ ਵਰਗ ਨੂੰ ਰਾਹਤ ਵਾਸਤੇ ਅਸੀਂ ਇਹ ਧਰਨੇ ਲਾਉਂਦੇ ਰਹਾਂਗੇ।